ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਸਤਨਾਮ ਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਤਨਨਾਮ <Sessly> ਵਾਹਿਗੁਰੂ ਸਤ ਸਵਾਦ ਤੇ ਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਹਿਣ ਗਵਾਈ ਸੋਇ ਕੈ ਦਿਵਸ ਗਵਾਈ ਆਖਾਂ ਹੀ ਹੀਰੇ ਜਸਾ ਜਨਮ ਹੈ ਕੋੜੀ ਬਦਲੇ ਜਾਏ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਮੀਆ ਵੈ ਕਪੜ ਨਜ਼ਰੀ ਮੋਖ ਦਵਾਰ ਨਾਨਕ ਇਹ ਵੈ ਜਾਣੀਐ ਸਭ ਆਪੇ ਸਚਿਆਰ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਵੀਰਾ ਇਹੇ ਬਿਨੰਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰੇ ਅਪਨੇ ਚੇਤੇ ਜੀ ਬਹਿ ਪ੍ਰਗਟਿਓ ਮਰਦਿਆ ਗੰਮੜਾ ਬਰੀਆ ਮਾ ਅਕੇਲਾ ਵਾ ਵਾਹ ਗੋਬਿੰਦ ਸਿੰਘ ਆਪੀ ਗੁਰ ਚਿਲਾ ਸਤਨਾਮ ਸ੍ਰੀ ਵਸ ਗਰੂ ਸਾਹਿਬ ਜੀ ਸੋ ਰਠ ਮਹੱਲਾ ਨਵਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਸੁਖ ਹਸਦੇ ਹੋ ਅਰ ਪੈ ਨਹੀਂ ਜਾਕੇ ਕੰਚਨ ਮਾਟੀ ਮੰਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ ਲੋਕ ਸੁਨੇ ਹੋ ਅਰਪੈ ਨਹੀਂ ਜਾਕੇ ਕੰਚਨ ਮਾਟੀ ਮੰਨੇ ਰਹਾ ਨਹਿ ਨਿੰਦਿਆ ਨ ਉਸਤ ਜਾਕੇ ਲੋਭ ਮਹਾ ਅਭਿਮਾਨ ਹਰਖ ਸੋਗ ਤੇ ਰਹੇ ਦਿਾਰੋ ਨਾਹੀ ਬਾਣੀ ਪਮਨ ਆਸਾ ਮਨਸਾ ਸਗਲ त्यागੈ ਜਗ ਤੇ ਰਹੇ ਨਿਰਾਸਾ ਜੈ ਪਰਸੈ ਨਾਹਨ ਤੇ ਕਟ ਬ੍ਰਹਮ ਨਿਵਾਸ ਗੁਰ ਕਿਰਪਾ ਜੇ ਨਰਕਾ ਕੀਨੀ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਪਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ ਗੁਰ ਕਿਰਪਾ ਜੇ ਨਰਕਾ ਕੀਨੀ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਪਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ